ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਏ ਤੇ ਮੋਟਰ ਕੰਨੀ, ਮੋਟਰ ਮਿਲਦੇ ਆ ਮਲਕੀਤ ਸਿੰਘ ਚਾਚੇ ਨੂੰ। ਲਓ ਜੀ, ਮਿਲੋ ਮਲਕੀਤ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੈਂ ਮੂਹਰੇ ਚੜਾਈਆਂ?
ਮੈਂ ਮੰਡ ਪਿਆ ਆ।
ਪਾਣੀ ਛੱਡਤਾ?
ਪਾਣੀ ਛੱਡਿਆ ਉਰਲੇ ਪਲਾਟ ਨੂੰ।
ਅੱਛਾ, ਲੋੜ ਪਊਗੀ ਪਾਣੀ ਦੀ।
ਇੱਕ ਪਾਣੀ ਲੱਗਣਾ ਉਹਨੂੰ, ਆਹ ਪਰਾਂ ਲੋੜ ਨਹੀਂ।
ਉਹਨਾਂ 34 ਵਾਲੇ ਨੂੰ।
ਹਾਂ,
ਅੱਛਾ, ਪਰ ਲੈ ਤੂੰ ਕੁਬੇਰੀ ਨੂੰ।
ਉਹ ਨਹੀਂ ਲੋੜ ਹੈਗੀ। ਉਹ ਤਾਂ ਮੇਰੀ ਗੱਲ ਸੁਣ ਲੈ, ਜਿਹੜਾ ਉਹ ਰਾਜੇ ਵਾਲਾ ਪਲਾਟ ਪਿਲਕ ਮਾਰਦਾ, ਬੱਕਰਾ ਮਾਰਦਾ ਇਹਨ ਸਾਰਾ ਹੀ 3.75 ਕਿੱਲੇ।
ਅੱਛਾ। ਹਾਂ ਹਾਂ। ਅੱਛਾ, ਠੀਕ ਆ। ਫਿਰ ਮੈਂ ਕਿਆ ਕਰਾਂ ਹੁਣ? ਮੈਂ ਵੀ ਰਹਿਣ ਦੇਵਾਂ?
ਨਹੀਂ, ਰਹਿਣ ਦੇ ਪਾਣੀ ਨੂੰ, ਲੋੜ ਹੀ ਨਹੀਂ ਹੈਗੀ।
ਅੱਛਾ, ਠੀਕ ਹੈ।
ਇੰਨਾ ਤਾਂ ਇਹਨੇ ਨਹਿਰ ਨਾਲ ਪੱਕ ਜਾਣਾ 25 ਜਾਂ 26 28 ਤਾਂ ਇਹਦਾ ਵੱਡੇ ਹੋ ਜਾਣੇ ਹੈ ਕਿ ਨਹੀਂ?
ਹਾਂ ਹਾਂ ਹਾਂ।
28 ਨਹੀਂ ਪਹਿਲੀ ਆ ਜੂਗੀ।
ਪਹਿਲੀ ਹੈ।
ਕਾਹ ਇਹਦੇ ਰਹਿ ਗਏ ਸਾਰੇ ਹੀ 10 12 ਦਿਨ ਰਹਿ ਗਏ।
ਹਾਂ ਹਾਂ, ਇਹ ਤਾਂ ਹੈ।
ਅੱਜ 16 ਹੋ ਗਈ ਕਿ 17?
ਹਾਂ, 17 18 ਹੋ ਗਈ ਅੱਜ। ਹਾਂ,
ਕੱਲ 16 ਦੀ ਕਿ ਪਰਸੋਂ ਦੀ?
ਕੱਲ੍ਹ ਦੀ।
ਆਹੋ, ਕੱਲ ਤੀ, ਅੱਜ 16 17 ਹੋ ਗਈ।
ਹਾਂ ਹਾਂ ਹਾਂ,
17 10 ਦਿਨ ਰਹਿ ਗਏ।
10 ਦਿਨ।
ਫੇਰ ਤੇ ਕਿਆ ਲੋੜ ਹੈ?
ਆ ਦੇ ਲੈ, 26 ਦੇ ਲੈ, ਕਦ ਲਾਈ ਹੈ ਇਹ ਵੀ ਦੇ ਲੈ।
26 ਹੈ, ਵਧੀਆ ਬਾਈ ਬੀਜ। ਬੜਾ ਸਾਹ ਆਉਂਦਾ ਥੋੜੇ ਕਿਤੇ ਉੱਧਰ ਤੇ।
ਹਾਂ, ਸਾਨ।
ਸਾਰ ਰਾਤ ਨਾ 8 9 ਵਜੇ ਅਸੀਂ ਉਰੇ ਬੈਠੇ ਤੇ ਤੁਹਾਡੇ ਉੱਧਰ ਅਮਰੇ ਨਾਲ ਦੇ ਵੀ ਲੱਗਦਾ ਇੱਥੇ ਦੇ ਨਾ ਐਂ ਵੜ ਕੇ ਆਏ ਆ ਉੱਥੇ ਤੇ।
ਅੱਛਾ। ਹਾਂ।
ਇਹ ਐਂ ਲਿਖਿਆ ਫਿਰ ਇਹ।
ਅੱਛਾ, ਆਹ ਉੱਥੇ ਤੁਹਾਡੇ ਪੈਰ ਪਈ ਵੀ ਆ ਮੈਨੂੰ 26 ਨੂੰ।
ਆਹੋ, ਇੱਥੇ ਲਿਖਿਆ ਵਾ ਗੱਬੇ ਨੂੰ।
ਅੱਛਾ।
ਇੱਥੇ ਤੇ ਮੁੜਿਆ, ਦੇਖ ਆ ਦੇਖ ਇੱਥੇ ਤੇ ਨਾ ਮੈਂ ਕਿਹਾ ਵੀ ਥੋੜਾ ਝੋਟਾ ਆਇਆ ਕਿ ਕਿਆ ਆਇਆ।
ਹਾਂ
ਇਹ ਉਹਦੇ ਤੇ ਮੁੜਿਆ ਦੇਖ।
ਹਾਂ
ਨਾ ਪਰਸੋਂ ਕੱਲ ਇੱਥੇ ਤੇ ਖੜ ਕੇ ਨਾ ਆਏ ਆਏ ਮੁੜਿਆ ਇਹ।
ਹਾਂ, ਆਹ ਦੇਖੋ ਲੀਹ ਬਣਾਈ ਵੀ। ਅੱਛਾ, ਇੱਥੇ ਤੇ ਮੁੜ ਕੇ ਆਏ ਨੂੰ
ਹਾਂ, ਮੁੜਿਆ ਵੀ ਕਾਹਨੂੰ? ਮੈਂ ਕਹਿੰਦਾ ਸਾਲਾ ਆਹ ਲਿਖਿਆ ਪਿਆ ਐ, ਆਹ ਲਿਖਿਆ ਪਿਆ, ਆਹ ਇੱਧਰ ਨੂੰ ਆਏ ਆਏ ਲਿਖਿਆ ਪਿਆ ਫਿਰ ਇਹ।
ਲਾ ਲਾ ਲੱਗ ਗਿਆ ਫਿਰ। ਆ ਦੇ ਡੈਡੇ ਵਿਧਾਨ। ਹਾਂ, ਤੇ ਤਾਰਾਂ ਲਾਉਣੀਆਂ ਪੈਣੀਆਂ ਹੁਣ ਆਲੇ ਦੁਆਲੇ।
ਤਾਰ ਉਹ ਉੱਥੇ ਨਹੀਂ ਲਾ ਦੋ ਤੁਸੀਂ, ਜਿਹੜੀ ਗੌਰ ਰੱਖੀ ਸੀ ਰਾਤ 10 ਵਜੇ ਥਈ, ਰਾਤ ਆਇਆ ਨਹੀਂ ਫਿਰ।
ਅੱਛਾ, ਠੀਕ ਆ।
ਹਾਂ, ਬੰਦਾ ਕਹਿੰਦਾ ਫੜ ਕੇ ਦੇ ਦਿਓ ਮੈਨੂੰ, ਰੱਖਣਾ ਹੈ ਮੈਂ।
ਹਾਂ।
ਮੈਂ ਤਾਂ ਕਿਹਾ ਮੈਂ ਫੜ ਲਓ ਦਿਨ ਮੱਝ, ਠੀਕ ਨਹੀਂ ਗੱਲ?
ਅੱਛਾ, ਹੁਣ ਹਾਂ ਹਾਂ, ਇਹ ਤਾਂ ਹੈ।
ਫੇਰ ਵੀ ਇਹਨੇ ਖਰਾਬ ਕਰਨਾ ਕੱਪੜ ਸੀਣ ਚ।
ਆਹ ਜਨ ਹੁਣ ਨੜੇ ਜੇ ਕਦ ਪਾਉਣੇ ਛੰਨ ਹਲੇ?
ਭਈਏ ਨੂੰ ਕੱਲ ਫੋਨ ਕਰਿਆ ਤਾਂ ਮੈਂ।
ਹਾਂ, ਸੁੱਕ ਗਏ ਹੁਣ ਤਾਂ।
ਹਾਂ, ਪਰਸੋਂ ਸੁੱਕ ਗਏ, ਹੁਣ ਤਾਂ ਖੜਕ ਗਏ।
ਹਾਂ ਹਾਂ, ਕੀ ਨਾਲੇ ਅੱਪਰ ਵੀ ਪਏ ਵੇ ਸੁੱਕੀ ਜਾਣੇ।
ਦੂਜੋ 88 ਗੰਨੇ ਬਾਈ ਮੋਟੇ ਆ। ਹਾਂ ਹਾਂ ਹਾਂ, ਹੁਣ ਖੂਹ ਕਾਹੀ ਵੀ ਪੱਕੀ ਕਾਹੀ ਵਢਾਉਂਦਾ ਬਈ ਇਹਦੇ ਨਿੱਬੂ ਨੂੰ ਕਹਿੰਦਾ ਕਿਸੇ ਬੰਦੇ ਨੂੰ ਵੀ ਪੜ ਦੋ 100 ਬੂਲਾ।
ਅੱਛਾ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਆਏ ਨਾ ਸਾਲਾ ਸਿਆਲ ਮੈਂ ਚਾਹੇ ਮੀਂਹ ਗਿਣੀ ਹੈ, ਧੁੰਦ ਹੈ, ਥੱਲੇ ਬੈਠਾ ਰਿਹਾ ਹੁਣ।
ਹਾਂ ਹਾਂ, ਇਹ ਤਾਂ ਹੈਗਾ।
ਹੈ ਕਿ ਨਹੀਂ? ਇਹਨੇ ਫੁੱਟ ਫੁੱਟ ਬਾਹਰ ਨਿਕਲਿਆ ਹੋਣਾ।
ਹੂੰ ਹੂੰ। ਉਰੇ ਵੀ ਯਾਰ ਉਹ ਮਿੱਟੀ ਮੁੱਟੀ ਲੈ ਲਿਆ ਕੇ ਕਿਤੇ ਨੇ।
ਐ ਤੇ ਰੇਤਾ ਛੱਡਦੇ ਆ ਯਾਰ, ਰੇਤਾ ਛੱਡਣਾ ਸਾਲਾ ਤੇ ਆਉਂਦੇ ਆ।
ਚੱਲ ਕੱਲ੍ਹ ਨੂੰ ਭਰ ਕੇ ਲਿਆਈਏ।
ਐ ਤੇ ਨਾ ਅੱਧਾ ਤਾਂ ਫੁੱਟ ਤੇ ਇਹਨੇ ਬਾਹਰ ਆ ਜਾਣਾ।
ਹਾਂ, ਆ ਜਾਣਾ।
ਤਾਂ ਹੀ ਮੈਂ ਇਹਦਾ ਘੇਰਾ ਕਢਵਾਇਆ ਤਾ ਪਹਿਲਾਂ ਜ਼ਿਆਦਾ ਕਹਿੰਦੇ 8-8 ਫੁੱਟ 16 ਫੁੱਟ ਬਣਦਾ ਤਾ।
ਠੀਕ। ਅੱਛਾ। ਹਾਂ ਹਾਂ, ਨਾ ਵਧੀਆ।
ਮੈਂ ਕਿਹਾ ਤੁਸੀਂ ਰੱਖੋ 14 ਫੁੱਟ।
ਇਹਦਾ ਜੇ ਫੁੱਟ ਫੁੱਟ ਬਾਹਰ ਵੀ ਆ ਜਾਵੇ ਯਾਰ, ਤਾਂ ਵੀ ਕੋਈ ਡਿੱਕਾ ਨਹੀਂ ਹੈਗਾ।
ਹਾਂ, ਫੁੱਟ ਆਉਣਾ ਹੀ ਉਹ ਬਾਹਰ, ਤਾਂ ਹੀ ਤਾਰ ਪੈਣੀ ਇਹਨੂੰ ਜਾਂ ਬੁਣਨੀ ਹੈ।
ਹਾਂ ਹਾਂ
ਬਹੁਤ ਹੈ ਬਥੇਰਾ, ਖੁੱਲੀ ਡੁੱਲੀ ਹੈ।
ਹਾਂ, ਨਾ ਵਧੀਆ ਚੀਜ਼ ਬਣ ਜੂ। ਹੂੰ ਹੂੰ। ਸਪਰੇਅ ਮਾਰਦੇ ਮਾੜੀ ਜਿਹੀ ਉਰੇ ਚੰਗੀ ਤਰ੍ਹਾਂ।
ਐ 3-4 ਮਿੰਟ ਰਹਿ ਜੇ ਕਰਨੇ।
ਹੈ ਵੀ।
ਸਫਾਈ ਕਰ ਮਾੜੇ ਮਹਾ ਹੁਣ ਮੀਂਹ ਹਟ ਗਿਆ, ਹੁਣ ਲੱਗ ਗਈ ਬਾਜਵਾ ਚੱਲਣ।
ਹਾਂ ਹਾਂ,
ਹੁਣ ਕਿਹੜੇ ਖੁਰਪਾ ਲੈ ਕੇ ਬਹਿੰਦੇ ਆ ਨਾ, ਸਾਫ਼ ਕਰ ਦੇਣਾ ਇਹਨੂੰ, ਸਾਰੇ ਰੜਾ ਕਰ ਦੇਣਾ ਇਹਨੂੰ।
ਠੀਕ।
ਠੀਕ ਨੀ?
ਉਦਾਂ ਫਿਰ ਰੰਗ ਤਾਂ ਕਰਤਾ ਤਾ ਹੈ।
ਰੰਗ ਰੁੰਗ ਕਰਤਾ ਵਾਹ।
ਐ ਰੰਗ ਵਧੀਆ ਕਰਤਾ ਹੈ ਨਾ, ਡਿਜ਼ਾਈਨ ਵੀ ਪਾਤਾ।
ਲਾਹੌਰ ਰੰਗ ਮਿਲ ਗਿਆ ਦੇਖਤਾ, ਲਾਲ ਮਾਰੀ ਚਿੱਟਾ ਪਾਇਆ ਜਦੇ ਮਿਲਣਾ ਰਲਦਾ ਮਿਲਦਾ ਹੀ ਹੋ ਗਿਆ।
ਪਹਿਲਾਂ ਤਾਂ ਮੈਨੂੰ ਐਵੇਂ ਕਾਲੀ ਕਰਿਆ ਵਾ ਕਿਤੇ। ਹਾਂ।
ਮੈਂ ਚੱਲ 2-4 ਦਿਨ ਬਾਅਦ ਰਲ ਜੂ, ਫਿੱਕਾ ਹੋ ਕੇ, ਫਿੱਕਾ ਹੋ ਕੇ ਰਲ ਜਾਣਾ।
ਨਾ ਨਾ ਨਾ, ਠੀਕ ਠੀਕ ਹੈ। ਹੂੰ ਹੂੰ
ਕਹਿੰਦਾ ਮੈਂ ਕਹਿੰਦਾ ਰੰਗ ਦਾ ਫਰਕ ਪੈਂਦਾ, ਮੈਂ ਚਿੱਟਾ ਸਿੱਟ ਵਿੱਚ ਲੈ ਰਲ ਗਏ ਨਾਲੇ ਲੈ।
ਹੂੰ। ਹਾਂ ਹਾਂ।
ਆਹ ਪਹਿਲਾ ਆਹ ਹੁਣ ਕਰਿਆ।
ਨਾ ਵਧੀਆ ਲੱਗਣ ਲੱਗ ਗਿਆ ਬਈ, ਸਿਲਵਰ ਹੋ ਗਿਆ।
ਹੋਰ ਕਿਆ, ਜਿਹੜੀ ਉਹ ਗੱਲ ਤਾਂ ਨਹੀਂ ਬਣਦੀ ਜਿਹੜੀ ਪੇਂਟਰ ਨੇ ਬਣਾਉਣੀ ਹੈ।
ਇੰਨੇ ਟੌਰ ਬਣ ਜਾਂਦੀ ਹੈ। ਚੱਲ ਕੋਈ ਨਹੀਂ, ਜਿੱਦਾਂ ਕਿਤੇ ਸਾਰਾ ਇਕੱਠੇ ਨੂੰ ਹੋਊਗਾ ਫਿਰ ਬਣ ਜੂ।
ਹਾਂ ਫੇਰ ਬਣ ਜੂ
ਹੂੰ ਹੂੰ। ਫਿਰ ਤਾਂ ਜਿਹੜਾ ਹੋਰ ਸਮਾਨ ਵੀ ਲਵਾਉਣਾ ਨਾ, ਉਹ ਵੀ ਪਹਿਲਾਂ ਹੀ ਲਵਾ ਲਵੇ ਰੰਗ ਕਰਾਉਣ ਤੇ।
ਬਸ। ਇੱਕਣਾ ਸੀ ਜ਼ਿਆਦਾ ਟੂ ਹੈ ਸਾਲੀ ਟੈਂਕੀ ਟੂੰਕੀ ਪਹਿਲਾਂ ਹੀ ਲਵਾਈ ਸੀ ਤੇ ਬਾਅਦ ਮੈਂ ਤਾਂ ਫਿਰ ਟਾਂਕਾ ਟੱਲੇ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ। ਹੂੰ।
ਮੈਨੂੰ ਟਰੇਲੇ ਦਾ ਲੋਹਾ ਬਹੁਤ ਕੰਮ ਦਾ ਇਹਦਾ ਟਰੇਲਾ, ਤਾਂ ਹੀ ਤਾਂ ਅਗਲਾ ਕਹੀ ਜਾਂਦਾ ਨਾ ਬੜਾ ਬਣਾ ਲਓ, ਵੇਚਣਾ ਨਹੀਂ ਹੋਰ ਤਾਂ ਬਣਾ ਲੂੰਗੇ, ਵੇਚਣਾ ਨਹੀਂ ਪਰ ਟਰੇਲਾ।
ਲੋਹਾ ਬਹੁਤ ਵਧੀਆ ਲੱਗਿਆ ਭਾਈ। ਹਾਂ ਹਾਂ, ਠੀਕ ਹੈ। ਨਾ ਨਾ, ਲੋਹਾ ਵਧੀਆ ਲੱਗਿਆ ਵਾ।
ਇਹਨੂੰ ਲੋਹਾ ਦੇਖ ਤੂੰ, ਆਹ ਦੇਖ ਪੂਰੇ ਮਾਰਾ ਰੰਗ ਉਤਰਿਆ ਵਾ ਹੁਣ ਸੰਗਲ ਕਰਕੇ ਪਿਆ ਦੇਖਣਾ ਉਹਦਾ ਸਾਲਾ ਜਿਹੜਾ ਟੈਲੀਫੋਨ ਦੇ ਖੰਭੇ ਹੁੰਦੇ ਆ, ਚਿੱਟਾ ਚਮਕਦਾ ਸਾਲਾ।
ਹਾਂ। ਥੱਲੇ ਦੇ ਜਿੱਕਣ ਉਹ ਹੁੰਦਾ ਜੀ ਉਹਦੇ। ਹਾਂ ਹਾਂ, ਖੰਭਿਆਂ ਵਾਂਗੂ। ਹੂੰ ਹੂੰ, ਇਹ ਤਾਂ ਹੈ।
ਲੋਹਾ ਬਹੁਤ ਵਧੀਆ ਲੱਗਿਆ ਵਾ। ਵਿੱਚ ਦੇਖਦਾ ਸਾਫ਼ ਪਿਆ ਨਾ, ਵਿੱਚ ਦੇਖ ਤਾਂ ਲੈ ਹੈ ਕਿਤੇ ਜੰਗ ਦਾ ਪੂਰਾ।
ਹੂੰ ਹੂੰ। ਨਾ।
ਫੇਰ ਅੱਜ ਦੇਖਦੇ ਆ ਧਵਾ ਕੇ ਨਾ ਇਹਨੂੰ, ਵੀ ਅੱਜ ਟਾਈਮ ਲੱਗ ਗਿਆ, ਅੰਦਰ ਬਾੜਨਾ ਇਹਨੂੰ।
ਹੂੰ। ਠੀਕ ਹੈ।
ਉਸ ਥੋੜੀ ਖਰਾਬ ਕਰਦੀ ਜਾਂ ਮੀਂਹ ਨਹੀਂ ਖਰਾਬ ਕਰਦਾ, ਉਸ ਜਾਂ ਸਭ ਤੋਂ ਵੱਧ ਖਰਾਬ ਕਰਦੀ ਹੈ।
ਹਾਂ ਹਾਂ। ਉਹ ਖਰਾਬ ਕਰਦੀ ਹੈ।
ਦੇਖਦੇ ਆ, ਨਹੀਂ ਆਹ ਟੀਨਾ ਯਾਰ ਗਾਹਾਂ ਵਧਾ ਦੂੰਗੇ ਥੋੜੀਆਂ ਹੋਰ।
ਵੀ ਆਹੀ ਵੀ ਸਾਹਮਣੇ ਟਰਾਲਾ ਖੜ ਜੇ ਕਰੇ ਆਏ।
ਇੱਥੇ ਜਿਹਾ ਲਿਆ ਕੇ ਸਿੱਧਾ ਖੜਾ ਦੇ ਟਰੈਕਟਰ ਆਏ ਘੁਮਾ ਦਾ, ਸਮਝ ਗੱਲ।
ਹਾਂ, ਉਹ ਵੀ ਲੋਟ, ਉਹ ਵੀ ਲੋਟ ਹੈ।
ਇੱਥੇ ਸਾਡਾ ਖਰਚਾ ਕੋਈ ਨਹੀਂ, ਗਾਡਰ ਨਾਲ ਗਾਡਰ ਬਿਲਡ ਹੋਣੇ ਆ, ਠੀਕ ਨਹੀਂ ਗੱਲ?
ਹਾਂ ਹਾਂ, ਠੀਕ ਹੈ।
ਜ਼ਿਆਦਾ ਨਾ ਰੱਖ ਹੁਣ ਇੱਧਰ ਨੂੰ 8 ਹੈ, ਕਿੰਨਾ ਹੈ?
ਸੱਤ ਸੱਤ ਹੁੰਦਾ।
ਐ 7 ਹੁੰਦਾ, 7 ਹੁੰਦਾ ਨਾ, 7 ਆਏ ਆ ਜੇ ਇਹ 12 ਫੁੱਟ ਕਰ ਲੈ ਇੱਧਰ ਨੂੰ 12।
ਹਾਂ ਹਾਂ, ਮੋਰੇ ਨੂੰ 10 ਕੁ ਹੋ ਜੇ ਬਹੁਤ ਹੈ ਯਾਰ। 12 ਦਾ ਵਾਧੂ ਹੈ।
ਹੁਣ ਆਓ ਦੇਖ ਲੈ ਉੱਥੇ ਤੇ 12 ਕਰ ਲੈ ਆ ਕੰਧ ਤੇ, ਉਹਦੇ ਫੁੱਟ ਕੱਟ ਕੱਟ ਫਿਰ ਅੰਦਰ ਇਹ
ਹਾਂ ਹਾਂ। ਇੱਕ ਹੋਰ ਫਾਇਦਾ ਹੋਇਆ ਨਾ, ਜੇ ਉਰੇ ਬਣ ਜਾ ਇੱਧਰਲੇ ਪਾਸੇ, ਉਰੇ ਰੋਟਾਵੇਟਰ ਲਾ ਦੇ ਪਹਿਲਾਂ, ਕੰਧ ਗੈਲ ਕੰਧ ਗੈਲ ਸਮਾਨ ਲਾ ਕੇ ਫਿਰ ਮੂਹਰੇ ਟਰਾਲਾ ਖੜਾ ਦੇ।
ਜਿਹੜਾ ਕੋਈ ਮਾਰੀ ਟਰੇਲੇ ਦੇ ਸਾਰਾ ਕੁਝ ਲੱਗੀ ਜਾਣਾ। ਹਾਂ ਬਸ ਟਰੇਲਾ ਉੱਥੇ ਜਾਣਾ, ਉੱਥੇ ਤੇ ਬੈਗ ਦਾ ਜਿਹੜਾ ਜਗ੍ਹਾ ਦਾ ਕੋਈ ਫਰਕ ਉਹ ਨਹੀਂ ਪੈਣਾ, ਸਾਨੂੰ ਅਸਰ ਨਹੀਂ ਪੈਣਾ।
ਹਾਂ ਹਾਂ ਹਾਂ, ਅੰਦਰ ਦਾ ਬਹੁਤ ਫਰਕ ਹੈ।
ਹੋਰ ਹੁਣ ਜਿੱਕਣਾ ਸਮਾਨ ਇੱਧਰ ਖੜਾ ਇੱਧਰ ਖੜਾ ਦੇਖਦੇ ਗਾਡਰ ਤਾਂ ਪਏ ਸਾਡੇ ਭੱਟੀ ਨਹੀਂ ਆਉਣੀ ਹੈ।
ਹੂੰ ਹੂੰ। ਸਮਾਨ ਵੀ ਜਗ੍ਹਾ ਘਟੀ ਜਾਂਦੀ ਹੈ, ਸਮਾਨ ਵਧੀ ਜਾਂਦੇ ਹੈ।
ਉਹੀ ਗੱਲ ਹੈ ਹੁਣ ਚੱਲ ਕਰ ਦੂੰਗੇ ਹੌਲੀ ਹੌਲੀ।
ਹਾਂ ਨਾ, ਠੀਕ ਹੈ।
ਹੁਣ ਆਹ ਤੂੰ ਇੱਥੇ ਵਾੜੂਗੇ ਤੇ ਤਵੀਆਂ ਤਾਂ ਇੱਧਰ ਘਸੋਂਗੇ ਕਣਕ ਦੇ ਬਾਅਦ ਆ ਖਾਲੀ ਹੋ ਗਿਆ ਤੇ 6 ਮਹੀਨੇ ਇੱਧਰ ਹੀ ਖੜੂ, ਠੀਕ ਨੀ?
ਹੂੰ, ਨਾ ਵਧੀਆ। ਚੱਲ ਹੌਲੀ ਹੌਲੀ। ਹਾਂ ਹਾਂ।
6 ਮਹੀਨੇ ਇੱਥੇ ਖੜੂਗੀ ਆ, ਇੱਧਰ ਜਗ੍ਹਾ ਖਾਲੀ ਹੋ ਜਾਣੀ।
ਠੀਕ ਠੀਕ।
ਸਮਾਨ ਸਾਲਾ ਅੰਦਰ ਹੀ ਵੱਧਦਾ ਨਹੀਂ, ਬਾਹਰ ਕੁਛ ਨਹੀਂ ਹੈਗਾ।
ਹਾਂ ਹਾਂ, ਇਹ ਤਾਂ ਹੈ।
ਹੁਣ ਉਹ ਖੜਾ ਰੋਟਾਵੇਟਰ ਬਾਹਰ, ਉਹਦੇ ਤੇ ਉੱਧਰ ਲੱਗ ਗਈਆਂ।
ਹੂੰ ਹੂੰ, ਫਰਕ ਤਾਂ ਪੈਂਦਾ ਹੀ ਬਾਹਰ ਸਮਾਨ ਦਾ ਯਾਰ।
ਫਰਕ ਪੈਂਦਾ ਹੈ ਬਹੁਤ।
ਅੰਦਰ ਅੰਦਰ ਇਹ ਓਸ ਵੀ ਖਰਾਬ ਕਰਦੀ, ਧੁੱਪ ਵੀ ਖਰਾਬ ਕਰਦੀ ਹੈ।
ਹੋਰ ਧੁੱਪ ਪਰ ਉਸ ਦੋਏ ਖਰਾਬ ਕਰਦੀ, ਹੁਣ ਧੁੱਪ ਪੈਣੀ ਉਹਨੇ ਰੰਗੇ ਵੱਢਣਾ ਹੈ ਨਹੀਂ।
ਹੁਣ ਪਹਿਲਾਂ ਓਸ ਪੈ ਗਈ, ਹੁਣ ਪਹਿਲਾਂ ਓਸ ਪੈ ਗਈ, ਹੁਣ ਧੁੱਪ ਨੇ ਉਹ। ਹਾਂ, ਇਹ ਤਾਂ ਹੈ। ਹੂੰ, ਅੱਛਾ, ਵਧੀਆ ਉੱਧਰ ਖੜ ਗਿਆ ਤਾਂ ਅੰਦਰ ਜੇ ਨੂੰ।
ਉਹ ਠੀਕ ਤਾਂ ਉੱਥੇ ਵੀ ਹੋ ਗਿਆ ਖਾਲੀ, ਪਿੱਛੇ ਜੇ ਹੋਰ ਧੱਕਦੇ ਨਾ ਉੱਥੇ ਆ ਸਾਈਡ ਪਰ ਇਹ ਪਰ ਲੋਟੇ ਖੜਾ ਮਾਰਿਆ ਆ।
ਹਾਂ, ਠੀਕ ਠੀਕ। ਹੋਰ ਮੰਡ ਕੇ ਨਹੀਂ ਮਾਰਿਆ ਗੇੜਾ ਫਿਰ ਹੁਣ?
ਹੁਣ ਜਾਣਾ ਫੇਰ ਮੈਂ ਹੁਣ ਜਾ ਕੇ ਸਾਹ ਸਵਾਰ ਕੇ ਆਉਣੀ ਪਰਲੀ ਜੇ ਜੇ ਲੋੜ ਪੈ ਗਈ ਬਾਈ ਚਾਂਸ ਵੈਸੇ 20 ਤਰੀਕ ਨੂੰ ਫੇਰ ਦੱਸਿਆ ਵਾ ਮਾੜਾ ਜਿਹਾ।
ਠੀਕ ਹੈ। ਅੱਛਾ। ਠੀਕ ਹੈ। ਜੇ ਲੋੜ ਪੈ ਗਈ ਤਾਂ ਲਾ ਦੂੰਗੇ। ਅੱਛਾ।
ਇਹਦਾ 20 ਨੂੰ ਪੈ ਗਿਆ।
ਹਾਂ।
ਠੀਕ ਨਹੀਂ? ਬਾਕੀ ਧਾਨਾਂ ਦਾ ਹੀ ਪਤਾ ਲੱਗ ਜਾਂਦਾ 20 ਥਾਈ ਵੀ ਕਾਇ ਦਿਨ ਨੂੰ ਵੱਢ ਹੁੰਦੇ ਆ।
ਠੀਕ ਹੈ। ਹਾਂ ਹਾਂ ਹਾਂ, ਇਹ ਤਾਂ ਹੈ।
17, 3-4 ਦਿਨ ਪਏ ਆ। ਨਹੀਂ ਉਹਦੇ ਬਾਅਦ ਫਿਰ ਪਿੱਤਲਾ ਪਿੱਤਲਾ ਘੁਮਾਉਣਾ, ਕੋਲ ਕਰਕੇ ਘੁਮਾ ਦੂੰਗੇ।
ਹਾਂਜੀ ਹਾਂ। ਨਾ ਠੀਕ ਠੀਕ, ਚਲੋ।
ਉਹ ਤਾਂ ਨਿੱਕਾ ਵੱਢ ਯਾਰ, ਦੂਏ ਨੱਕੇ ਨੂੰ ਛੱਡ ਦੇ, ਪਿਛਲਾ ਪਾਣੀ ਖਤਮ ਹੈ, ਤੇੜ ਪਈ ਵੀ ਆ ਦੋ ਦੋ ਤਿੰਨ ਤਿੰਨ ਉਂਗਲ ਦੀ।
ਹਾਂ ਹਾਂ ਹਾਂ, ਇਹ ਤਾਂ ਹੈ।
ਹੋਰ ਕਿਆ।
ਚਲੋ ਠੀਕ ਹੈ ਜੀ, ਹੁਣ ਮਿਲਦੇ ਆ ਜਾ ਕੇ ਨਿੰਮੇ ਨੂੰ।
ਠੀਕ ਹੈ ਜੀ। ਹਾਂ ਮਿਲੋ ਜੀ।
ਵੀ ਸਫਾਈ ਅੱਜ।
ਉਹ ਬਾਈ ਮਹਾ ਜੀਰੀ ਕੰਮ ਤੇ ਹੋ ਗਈ ਯਾਰ, ਕਰ ਲਈਏ।
ਹਾਂ ਹਾਂ, ਵਧੀਆ, ਲਾ ਲਾ, ਸਾਫ ਹੋ ਜਾਊਗਾ।
ਹਾਂ,
ਤੈਂ ਦਾਤੀ ਆਪ ਹੀ ਦਾਤੀ ਹਲਾ ਲਾ ਭੋਰਾ।
ਮੈਂ ਹੁਣ ਕਰਕੇ ਹਟਿਆ।
ਹਾਂ
ਮੈਂ ਪਹਿਲਾਂ ਟਰੈਕਟਰ ਵਾਲਾ ਕਰ ਲਈਏ, ਫਿਰ ਬਾਕੀ ਕਰ ਲੂੰਗੇ।
ਹਾਂ ਹਾਂ ਹਾਂ, ਫਿਰ ਨਾ ਉਹਨੂੰ ਆਏ ਆਏ ਦਾਤੀ ਦਾ ਇੱਧਰ ਨੂੰ ਕਰ ਲਈ। ਲੈ ਆ ਪਿੱਛੇ ਫਿਰ, ਲੈ ਆ ਪਿੱਛੇ ਤੇ ਫਿਰ। ਆਓ ਜੀ, ਨਿੰਮਾ ਜੱਟ ਲੱਗੇ ਪਰ ਲੱਗ ਲੱਗ ਧਾਨਾ ਸਾਫ ਕਰਨਾ। ਕਿਤੇ ਕਿਤੇ ਨਾ ਸਫਾਈ ਕਰੇ ਕੁਆੜ ਬਹੁਤ ਮੱਲ ਜਾਂਦਾ ਏ।
ਬਹੁਤ ਚਲੇ ਗਈ।
ਹਾਂ ਹਾਂ, ਬੂਟੀ ਦੂਰ ਤੱਕ ਜਾ ਰਹੀ। ਬਾਹਾਂ ਕਰਦੇ ਇੱਕ ਵਾਰ, ਉਹਦੇ ਬਾਅਦ ਸਪਰੇਅ ਕਰ ਦਿਓ ਚਾਹੋ।
ਹੋਰ ਹੈਂ?
ਫੇਰ ਨਾ ਇੱਕ ਵਾਰ ਸਾਫ ਜਿਹਾ ਕਰਕੇ ਮੋਟਾ ਮੋਟਾ ਜਿਹਾ, ਫਿਰ ਸਪਰੇਅ ਕਰ ਦਿਓ। ਸਪਰੇਅ ਨੇ ਆਹ ਬੂਟੀ ਮਾਰ ਲੈਣੀ ਫਿਰ।
ਨਹੀਂ, ਮੈਂ ਤਾਂ ਕਹਿੰਦਾ ਸਪਰੇਅ ਦਾ ਤਾਂ ਲੋੜ ਹੀ ਨਹੀਂ ਫਿਰ। ਤਾਂ ਫਿਰ ਜਦ ਜੀਰੀ ਪੱਕ ਜਾਣੀ, ਫਿਰ ਬਾਅਦ ਚ ਕਰੂੰਗੇ ਯਾਰ।
ਆ ਫਿਰ ਤਾਂ ਲੋੜ ਵੀ ਨਹੀਂ ਹੈਗੀ। ਹਾਂ ਹਾਂ, ਚੱਲ ਵਧੀਆ ਟਾਈਮ ਕੱਢੇ ਲਿਆ ਜਿਹਦੇ ਵਾਸਤੇ ਵੀ ਫਿਰ।
ਉਹ ਯਾਰ ਕਈ ਦਿਨ ਤੇ ਫਿਰਦੇ ਆ, ਮੈਂ ਵਿਹਲੇ ਜਿਹੇ ਕਰ ਦਈਏ ਯਾਰ।
ਹਾਂ, ਇਹ ਤਾਂ ਹੱਥ ਹਿਲਾਏ ਦੇ ਹੋਣਾ, ਇੱਕ ਵਾਰ ਲੱਗ ਗਿਆ ਬੰਦਾ ਫੇਰ ਕਰਕੇ ਹਟਦਾ ਏ।
ਮੈਂ ਨਾ ਲੱਗ ਵਿਹਲੇ ਰਹਿ ਨਹੀਂ ਹੁੰਦਾ, ਵਿਹਲੇ ਰਹਿ ਨਹੀਂ ਹੁੰਦਾ ਯਾਰ।
ਹਾਂ ਹਾਂ, ਬਾहें ਪਿੱਛੇ ਨੂੰ ਕਰਦੇ, ਫੇਰ ਟਰੈਕਟਰ ਕਰ ਖਿੱਚ ਲਿਓ ਜਾਓ।
ਹੋਰ ਹੋਰ ਕੰਮ ਨਹੀਂ ਨਾ ਹੈਗਾ, ਕੱਖ ਕੰਡਾ ਕਰ ਲਈਦਾ ਏ।
ਹੂੰ ਹੂੰ, ਇਹਦਾ ਜੇ ਪੰਜੀ ਹੁੰਦੀ ਤੇਰੀ ਫੇਰ ਵੀ ਬਹੁਤ ਖਿੱਚ ਹੋ ਜਾਣਾ ਤਾਂ ਏ।
ਪੰਜੀ ਤਾਂ ਹੈਗੀ ਆ, ਬਸ ਮੈਂ ਕਹਿੰਦਾ ਵੱਢ ਹੋ ਜਵੇ ਫਿਰ।
ਪਰ ਹਾਂ ਹਾਂ, ਇਹ ਜਿਹੜੀ ਬੇਲ ਵਿੱਚ ਗਈ ਵੀ ਹੈ ਨਾ,
ਹੋਰ
ਬਾਹਾਂ ਇਹ ਵੱਢੀ ਜਾ ਨੀ ਮੈਂ ਉਹਦੀ ਜੜ ਤਾਂ ਉਰਾਂ ਹੀ ਆ ਹੁਣ ਬੇਲ ਦੀ।
ਹਾਂ ਹਾਂ,
ਬਾ ਫੇਰ ਆਪੇ ਜਿਹੜੀ ਉੱਪਰ ਪਈ ਆ, ਉਹ ਆਪੇ ਸੁੱਕ ਜਾਣੀ।
ਮੈਂ ਉਹਦੇ ਇੱਧਰ ਨੂੰ ਖਿੱਚਣੀ ਪੈਣੀ ਨਾ।
ਹੂੰ ਹੂੰ, ਆ ਵਧੀਆ ਟਰੈਕਟਰ ਲੱਖੇ ਤੇ ਨਾ ਇੱਕ ਦੋ ਵਾਰ, ਨਾਲੇ ਉਹ ਵੀ ਹੌਲੀ ਜੀ ਹੋ ਗਈ ਇਹ, ਨਹੀਂ ਤਾਂ ਬਹੁਤ।
ਹਾਂ ਨਾ ਹੋਰ ਖਿੱਚਤੀ, ਖਾਸੀ ਖਿੱਚਤੀ ਉਹਨੇ।
ਹਾਂ ਹਾਂ,
ਅਸੀਂ ਤਾਂ ਲਾਤਾ ਤਾਂ ਸੀਗਾ, ਡੰਗਰਾਂ ਨੂੰ ਪਾ ਲੂੰਗੇ ਹਰਾ ਹਰਾ।
ਨਹੀਂ ਮੈਂ ਕਿਹੜਾ ਕਿਹੜਾ ਬੀਜ ਹੈ ਇਹ?
471।
471 ਹੈ।
ਹੂੰ, ਸਾਡੇ ਤਾਂ ਉੱਧਰ ਪੱਕੀ ਪਈ ਆ।
ਠੀਕ ਠੀਕ ਹੈ। ਅੱਛਾ, ਬਾ ਵੀ ਲੱਗੀ ਨਿਸਰਨ ਦਾ।
ਹੋਰ ਹਾਂ,
ਟਰੈਕਟਰ ਦੀ ਸਲਾਹ ਕਿਹਨੇ ਦੇਤੀ ਫਿਰ?
ਬਾਈ ਕਹਿੰਦਾ ਟਰੈਕਟਰ ਨਾਲ ਖਿੱਚ ਲੈਨੇ ਆ।
ਅੱਛਾ,
ਤੈਨੂੰ ਪਤਾ
ਚੱਲ ਟਰੈਕਟਰ ਗੱਲ ਵੀ ਦੋ ਪਾਸੇ ਖਿੱਚਣਾ, ਦੋ ਪਾਸੇ ਦਾਤੀ ਫੇਰਨੀ ਪੈਣੀ ਹੈ।
ਭਾਈ ਦੀ ਮੰਨਣੀ ਪੈਂਦੀ ਆ ਫਿਰ।
ਹਾਂ ਹਾਂ ਹਾਂ, ਚਲ ਆਹ ਜਿਹੜੇ ਡੇਢ ਜਿਹੇ ਹੁੰਦੇ ਆ ਤਾਂ ਖੜੇ ਵੀ ਹੋਏ ਨੇ ਆਪੇ।
ਚੱਲ ਇਹਦਾ ਤਾਂ ਕੋਈ ਚੱਕਰ ਨਹੀਂ।
ਹਾਂ ਹਾਂ, ਬਸ ਐਂ ਮੋਟੀ ਮੋਟੀ ਜਿਹੀ ਕਰਦੇ ਇੱਕ ਵਾਰ।
ਹਾਂ, ਹਵਾ ਲੱਗ ਜੂਗੀ।
ਹੂੰ ਹੂੰ ਹੈ ਵੀ ਬਹੁਤ ਆ ਕੁਆੜ ਜਾ, ਕੁਆੜ ਜਾ ਹੈ ਵੀ ਬਹੁਤ ਆ।
ਹੈਂ? ਤਾਂ ਹੋਰ।
ਦੇਖੋ ਜੀ ਕਿੰਨਾ ਕੁਆੜ ਹੈ। ਚੱਲ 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 ਹੋਰ ਚੱਲ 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 ਚੱਲ, ਬਸ ਕਰ। ਐਂ ਕਰ, ਆਹ ਇੱਧਰ ਨੂੰ ਖਿੱਚ ਲੈ ਪਹਿਲਾਂ, ਫਿਰ ਐਂ ਲੈ ਆਈ। ਕਰ ਲਾ, ਲੈ ਲਿਆ। ਛੱਡ ਥੱਲੇ ਥੋੜਾ, ਬਸ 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 ਬਸ, ਇੰਨਾ ਹੀ ਬਹੁਤ ਹੈ। ਉਰਾਂ ਹੀ ਰੱਖੀ, ਉਰਾਂ ਹੀ, ਪਰੇ ਨਾ ਗੇਰ ਲਈ। ਕੱਢ ਦੇ ਕੱਢ ਦੇ, ਉਰਾਂ ਨੂੰ ਕੱਢ ਲੈ। ਬਸ ਠੀਕ ਆ, ਠੀਕ ਆ, ਬਾਹਰ ਕੱਢ ਲੈ ਬਾਹਰ, ਉੱਪਰ ਉੱਪਰ ਲੈ ਜਾ, ਮੈਂ ਲੈ ਜਾ ਉੱਪਰ ਉੱਪਰ ਲੈ ਸੜਕ ਤੇ। ਲਓ ਜੀ, ਹੋ ਗਿਆ ਐਨ ਸਾਫ। ਠੀਕ ਹੈ, ਠੀਕ ਹੈ, ਥੱਲੇ ਰੱਖ। ਬਸ ਠੀਕ ਹੈ, ਠੀਕ ਹੈ। ਬਸ ਲੈ ਜਾ, ਲੈ ਜਾ, ਉਹ ਵੀ ਚਲੀ ਜਾਣਾ ਗੈਲੇ। ਐ ਸਿੱਧੇ ਚੜਾ ਦੇ, ਸਿੱਧੇ ਚੜਾ ਦੀ ਪਰੇ ਨੂੰ। ਬਸ ਉਰੀ ਰੱਖੀ ਲਿਫਟ।
ਬਸ। ਲੈ ਨਿੰਮੇ, ਇੱਧਰ ਹੋ ਗਿਆ ਸਾਫ ਹੈ ਨਾ? ਹੈ ਨਿੰਮੇ, ਅੱਪਰ ਅੱਪਰ ਹੋ ਗਿਆ, ਲਾਗ ਲਾਗ ਰਹਿ ਗਿਆ ਬਸ। ਦਾਤੀ ਦਾ ਕੰਮ ਰਹਿ ਗਿਆ।
ਭਾਈ ਵੀ ਕਰ ਦੇਣਾ ਹੁਣ।
ਹਾਂ ਹਾਂ, ਦਾਤੀ ਕਰ ਪਹਿਲਾਂ ਪਰੇ ਗੇਰ ਲਾ ਜਾਓ, ਉਹਨੇ ਫਿਰ ਸੁੱਕੇ ਜਾਣਾ।
ਹੋਰ ਹੋਰ।
ਜਿਹੜਾ ਐ ਲਿਆ ਮੇਰੇ ਕੋਲ।
ਹੈ ਮਨੇ, ਜੇ ਟਰੈਕਟਰ ਗੱਲ ਨਾ ਕਰਦੇ ਨਾ ਤੁਸੀਂ ਮੋਟਾ ਮੋਟਾ ਜਿਹਾ, ਤੁਹਾਨੂੰ ਦੇਖ ਕੇ ਡਰ ਲੱਗੀ ਜਾਣਾ ਤਾਂ।
ਫੇਰ ਬਹੁਤ ਟਾਈਮ ਲੱਗ
ਹਾਂ, ਵੀ ਇੰਨਾ ਕਿਵੇਂ ਕਰੂੰਗੇ?
ਨਾ ਹੋਰ।
ਹੁਣ ਆਹ ਚੋ ਇੱਥੇ ਹੀ ਗੇਰ ਦੇ, ਇਹਨੇ ਇੱਥੇ ਸੁੱਕ ਜਾਣਾ ਬਸ। ਦਾਤੀ ਕਰ ਉੱਪਰ ਨੂੰ ਖਿੱਚ ਲਓ। ਅਰੇ
ਹੁਣ ਤਾਂ ਰਹਿ ਵੀ ਥੋੜਾ ਜਿਹਾ ਹੀ ਗਿਆ।
ਜੇ ਪੰਜੀ ਲਿਆਉਂਦਾ ਮਾੜੀ ਜੀ, ਪੰਜੀ ਨੇ ਖਿੱਚ ਲੈਣਾ ਤਾਂ ਉਹਨਾਂ ਨੂੰ।
ਨਹੀਂ, ਪੰਜੀ ਨਾਲ ਲੋਟ ਨਹੀਂ ਆਉਣਾ ਸਾਲਾ।
ਹਾਂ,
ਇਹ ਵੱਢਣਾ ਪੈਣਾ ਨਾ, ਵੱਢਣਾ ਤਾਂ ਪੈਣਾ ਹੀ ਆ।
ਹੁਣ ਜਿਹੜੇ ਮੰਗਾਉਣਾ।
ਆਓ ਜੀ, ਆ ਗਿਆ ਡੀਸੀ। ਇਸ ਕੀ ਹਾਲ ਹੈ?
ਉਹ ਬਾਈ ਮੈਂ ਚੱਲਦਾ।
ਆ ਵੀ ਸਰਬਜੀਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਬਾਬਾ ਦੀ।
ਅੱਜ ਦਾ ਨਿੰਮੇ ਨੇ ਧਾਨਾਂ ਨੂੰ ਸੁਰਤ ਦਵਾ ਦੇਣੀ।
ਹਾਂ, ਵਧੀਆ ਧੁੱਪ ਲੱਗਣ ਲਾਤੀ
ਲਾਏ ਆ ਤਾਂ ਚੱਲ।
ਇੱਥੇ ਕਰਾ ਮਾਰਿਆ ਕਿ ਕਰਿਆ?
ਹੈਂ। ਇੱਥੇ ਫਾਲਾ ਫੇਰਤੇ ਪਹਿਲਾਂ,
ਕਿਆ ਲੱਗਦਾ ਚਾਚੇ?
ਉਹ ਬੱਲੇ ਹੈ,
ਫਾਲੇ ਫੇਰਤੇ
ਕਿਆ ਲੱਗਦਾ ਮਾਰਿਆ ਹੋਇਆ?
ਉਹੀ ਮੈਂ ਦਮਾ ਕਿਤੇ ਤੁਸੀਂ ਮਾਰਿਆ ਹੋਇਆ।
ਉਹਨਾਂ ਨੇ, ਫਾਲੇ ਫੇਰੇ ਮੋਟੇ ਮੋਟੇ ਜੇ ਫਾਲਿਆਂ ਨੇ ਉਹਦੇ ਸਾਰੇ ਪਾਸੇ।
ਧਾਨਾਂ ਨੂੰ ਬਿੰਦਰ ਸਾਹ ਬਹੁਤ ਆ ਜਾਣਾ, ਕੱਖ ਹੈ ਬਹੁਤ।
ਹਾਂ ਹਾਂ, ਬਹੁਤ। ਮੈਂ ਤਾਂ ਉਹੀ ਕਿਹਾ ਨੀ ਮੈਨੂੰ, ਮੈਂ ਕਿਹਾ ਜੇ ਤੁਸੀਂ ਹਲਾਂ ਗੱਲ ਮੋਟਾ ਮੋਟਾ ਨਾ ਕਰਦੇ, ਤੁਹਾਨੂੰ ਦੇਖ ਕੇ ਡਰ ਲੱਗੀ ਜਾਣਾ ਵੀ ਇੰਨਾ ਕਿਵੇਂ ਕਰੂੰਗੇ।
ਪਰ ਚਾਚੇ ਵਿੱਚ ਤੇ ਅੰਨਾ ਬਹੁਤ ਕੱਢਿਆ।
ਆ ਹੁਣ ਇੰਨੇ ਚ ਹੌਲਾ ਹੋ ਗਿਆ।
ਸਹੀ ਗੱਲ ਹੈ,
ਚੱਲ ਉਹ ਪਰਲਾ ਲਾਗ ਸਾਫ਼ ਹੋ ਗਈ, ਆ ਰਹਿ ਗਈ ਇੱਕ ਬਸ
ਸਹੀ ਗੱਲ ਹੈ।
ਹੋਰ।
ਨਾਲੇ ਤਾਂ ਇਹਨਾਂ ਨੇ ਬੱਲਾਂ ਦੇਖਦੇ ਕਦ ਮੁੜੇ, ਡੰਗਰਾਂ ਨੂੰ ਟੁੱਕ ਟੁੱਕੀ ਪਾ ਦੇਣੇ ਝਾੜ ਕੇ।
ਨਾ ਹੁਣ ਤਾਂ ਰੱਖ ਲੈ ਇਹ,
ਇਹਨਾਂ ਨੇ ਹਾਂ
ਹਾਂ, ਅੱਛਾ,
ਪਹਿਲਾਂ ਤੇ ਸਾਡੀ ਸਲਾਹ, ਹੁਣ ਤਾਂ ਜੀਰੀ ਹੈ।
ਪਹਿਲਾਂ ਕਾਹਦੀ ਸਲਾਹ ਸੀ ਤੁਹਾਡੀ? ਇੱਧਰ ਨੂੰ ਮੂੰਹ ਕਰ।
ਹਾਂ, ਪਹਿਲਾਂ ਹਰੇ ਹਰੇ ਪਾ ਲੈਂਦੇ ਤੇ
ਪਹਿਲਾਂ ਕਾਹਦੀ ਸਲਾਹ ਤੀ? ਅੱਛਾ,
ਝਾੜ ਕੇ।
ਝਾੜ ਕੇ ਵੀ ਨਹੀਂ ਤੇ ਸਣੇ ਆ ਉਹ ਜੀਰੀ।
ਹਾਂ, ਅੱਛਾ।
ਆਗ ਪੱਤੀ।
ਹਾਂ, ਹੁਣ ਉਹ
ਨਾ ਹੁਣ ਵੀ ਜਿੱਦਣ ਪੱਕ ਗਏ, ਇਹਨੂੰ ਘਰ ਝਾੜ ਕੇ ਪਰਾਲੀ ਪਰਾਲੀ ਡੰਗਰਾਂ ਨੂੰ ਟੋਕੇ ਪਾ ਦੇ ਕਰੋ।
ਹੋਰ ਹੋਰ।
ਹੋਰ ਬਾਈ ਇੰਦਰ,
ਮੈਂ ਠੀਕ ਹੈ ਜੀ। ਔਰ ਫਿਰ ਅੱਜ ਕਿੱਧਰ ਰਿਹਾ?
ਅੱਜ ਉਹਦੇ ਗੇੜਾ ਲਿਆਂਦਾ।
ਅੱਛਾ, ਰੇਤਾ ਭਰ ਲਿਆਂਦਾ। ਵਧੀਆ ਵਧੀਆ।
ਮੈਂ ਅੱਜ ਆਇਆ ਆਰਾਮ ਨਾਲ ਹੋਇਆ, ਜਿੱਥੇ 2 ਘੰਟੇ ਲੱਗਦੇ ਉੱਥੇ 2.5
ਅੱਛਾ,
ਸਰਬਜੀਤ ਦੀ
ਘੰਟੇ ਲੱਗੇ।
ਠੀਕ ਠੀਕ ਹੈ।
ਡਿਊਟੀ ਆ ਇਹ।
ਹੈਂ
ਮੈਂ ਸਰਬਜੀਤ ਦੀ ਡਿਊਟੀ ਆ ਲਿਆਉਣੇ ਦੀ, ਮੈਂ ਤਾਂ ਰੇਤਾ ਹੀ ਲਿਆਉਣਾ।
ਹਾਂ ਹਾਂ,
ਬਾਈ, ਨਿੰਮੇ ਨੇ ਡਿਊਟੀ ਲਾਈ ਹੈ, ਕਿਆ ਕਰੀਏ ਨਿੰਮੇ ਦਾ।
ਨਿੰਮਾ, ਨਿੰਮੇ ਦੀ ਚੱਲਦੀ ਹੈ ਭਾਈ।
ਮੈਂ ਕਾਹਤੇ ਲਾਤੀ ਬਾਈ, ਕੋਈ ਬਾਈ ਦਾ ਮਕਾਨ ਪੈ ਜਵੇ ਬਸ।
ਨਿੰਮੇ, ਸਾਡੀ ਵੀ ਭਾਈ ਡਿਊਟੀ ਲਾ ਦੀ ਜੇ ਕੋਈ ਲੋੜ ਹੋਵੇ ਕਦੇ। ਹੈ ਨਿੰਮੇ, ਮੈਂ ਸਾਡੀ ਡਿਊਟੀ ਵੀ ਲਾ ਦੀ ਜੇ ਲੋੜ ਹੋਵੇ ਕਦੇ।
ਹੈਂ
ਸਾਡੀ ਡਿਊਟੀ ਵੀ ਲਾ ਦੀ।
ਹੈਂ,
ਹੈਂ ਹੈਂ ਕਰੀ ਜਾਂਦਾ।
ਪਾਪਾ ਆ ਗਿਆ।
ਡਿਊਟੀ ਦੱਸ ਦੀ ਭਾਈ ਕੋਈ।
ਹਾਂ, ਕੋਈ ਵੀ ਕੰਮ ਹੋਵੇ।
ਹਾਂ।
ਆਏ ਤਾਂ ਮੈਨੂੰ ਪਤਾ ਤੁਸੀਂ ਕੰਮ ਆਉਂਦੇ ਆ।
ਹੂੰ,
ਰਜਿੰਦਰ ਦੇ ਇੱਕ ਦਿਨ ਮੱਕੀ ਕਢਾਈ ਇਹਨਾਂ ਨੇ,
ਹਾਂ, ਸਹੀ ਗੱਲ।
ਹਾਂ ਹਾਂ,
ਉਹ ਦੋਏ ਤੇ ਬੰਦੇ, ਉਹ ਕਹਿੰਦਾ ਬਿੰਦਰ ਔਰ ਪੰਮਾ ਆ ਗਏ, ਬਸ ਚੱਕ ਤੇ
ਅੱਛਾ,
ਉਹ ਫਿਰ ਤੈਂ ਤੂੰ ਪੜੋਸੀ ਹੋ ਕੇ ਲੱਗ, ਤੂੰ ਤਾਂ ਨਹੀਂ ਗਿਆ ਹੁਣ, ਮੈਂ ਤਾਂ ਭਾਈ ਦੂਰ ਤੇ ਜਾਣਾ ਹੀ ਤਾਂ।
ਪਤਾ ਹੀ ਨਹੀਂ ਲੱਗਿਆ ਸਾਨੂੰ।
ਅੱਛਾ,
ਹਾਂ
ਉਹ ਡੇਕ ਰੱਖਣੀ ਹੈ ਕਿ ਪੱਟਣੀ ਹੈ ਡੇਕ?
ਹੈਂ, ਨਾ ਬੈਠ ਜੂ ਕੋਈ, ਰੱਖ ਲੈਨੇ ਆ।
ਹਾਂ ਠੀਕ ਠੀਕ ਹੈ, ਖੜੀ ਰਹਿਣ ਦੋ, ਇਹ ਹੋਰ ਪਾਸੇ ਲੱਗ ਜਾਵੇ ਕਿਤੇ।
ਹੂੰ,
ਹੋਰ।
ਸਭ ਤੋਂ ਵਧੀਆ।
ਹਾਂ।